ਕੀ ਹਾਲ ਚਾਲ ਦੋਸਤੋ? ਉਮੀਦ ਕਰਦਾ ਕਿ ਤੁਸੀਂ, ਤੁਹਾਡੀ ਫੈਮਿਲੀ ਸਭ ਮਜ਼ੇ 'ਚ ਹੋਗੇ। ਇਹ ਸ਼ਹਿਰ ਹੈਗਾ ਜੀ ਯੂਕੇ ਦਾ ਜੀ, ਵੁਲਵਰਹੈਂਪਟਨ ਟ੍ਰੇਨ ਸਟੇਸ਼ਨ। ਇੱਥੇ ਵੀ ਪੰਜਾਬੀਆਂ ਨੇ ਬੜੇ ਝੰਡੇ ਗੱਡੇ ਹੋਏ। ਅਸੀਂ ਅੱਜ ਗੱਲ ਕਰਾਂਗੇ ਪੰਜਾਬੀਆਂ ਦੀ। ਪੰਜਾਬੀ ਜਿੱਥੇ ਵੀ ਜਾਂਦੇ ਵੇ ਨਾ, ਤੇ ਆਪਣਾ ਕੋਈ ਨਾ ਕੋਈ ਨਵਾਂ ਕਸਬਾ, ਕੋਈ ਇਲਾਕਾ ਮੱਲ ਲੈਂਦੇ ਵੇ। ਮੱਲਣ ਦਾ ਮਤਲਬ ਕਿ ਉੱਥੇ ਡੇਰਾ ਜਮਾ ਲੈਂਦੇ ਵੇ। ਸੋਚਦੇ ਵੀ ਜਿੱਥੇ ਬਾਕੀ ਸਾਡੇ ਤੋਂ ਪਹਿਲਾਂ ਪੰਜਾਬੀ ਰਹਿ ਰਹੇ ਵੇ, ਅਸੀਂ ਵੀ ਜਾ ਕੇ ਉੱਥੇ ਰਿਹਾ ਜਾਵੇ। ਜਿਵੇਂ ਲੰਡਨ ਦਾ ਸਾਊਥ ਹਾਲ ਆ ਗਿਆ, ਸੋਹੋ ਰੋਡ ਹੋ ਗਿਆ, ਵੁਲਵਰਹੈਂਪਟਨ ਡਡਲੀ ਰੋਡ ਹੋ ਗਿਆ, ਯਾਨੀ ਕਿ ਜਿੱਥੇ ਵੀ ਪੰਜਾਬੀ ਰਹਿੰਦੇ ਵੇ, ਇਹ ਚਾਹੁੰਦੇ ਵੀ ਸਾਡੀ ਮੈਜੋਰਟੀ ਇੱਕੋ ਇਲਾਕੇ 'ਚ ਬਣੀ ਰਹੇ। ਕੋਈ ਦੁੱਖ ਸੁੱਖ ਵੇਲੇ ਆਦਮੀ ਕੰਮ ਆ ਜਾਂਦਾ ਹੈ। ਗੁਰਦੁਆਰਾ ਸਾਹਿਬ ਹੋਵੇ, ਸੰਡੇ ਸੰਡੇ ਜਾਂ ਅੱਗੇ ਪਿੱਛੇ ਜਦੋਂ ਟਾਈਮ ਮਿਲੇ ਤੇ ਮੱਥਾ ਟੇਕਣ ਆਦਮੀ ਜਾ ਸਕਦਾ ਹੈਗਾ। ਇਹ ਪੰਜਾਬੀਆਂ ਦੀ ਪੁਰਾਣੀ ਆਦਤ ਹੈਗੀ ਹੈ। ਇੱਕ ਗੱਲ ਹੋਰ ਪੰਜਾਬੀਆਂ ਦੀ ਬੜੀ ਖੂਬੀ ਹੈਗੀ ਹੈ, ਪੰਜਾਬੀ ਜਿਹੜੇ ਵੀ ਕੰਮ ਨੂੰ ਹੱਥ ਪਾ ਲੈਂਦੇ ਨਾ, ਫਿਰ ਪਿੱਛੇ ਨਹੀਂ ਹਟਦੇ। ਹੁਣ ਤੁਸੀਂ ਦੇਖਿਆ, ਪਹਿਲਾਂ ਪਹਿਲਾਂ ਲੋਕ ਈਰਾਨ, ਇਰਾਕ ਜਾਂਦੇ ਹੁੰਦੇ ਸੀ, ਜਾਰਡਨ ਜਾਂਦੇ ਸੀ, ਲਿਬਨਾਨ ਜਾਂਦੇ ਹੁੰਦੇ ਸੀ। ਉਸ ਤੋਂ ਬਾਅਦ ਯੂਰਪ ਜਾਣਾ ਸ਼ੁਰੂ ਹੋ ਗਿਆ, ਆਹਿਸਤਾ ਆਹਿਸਤਾ ਯੂਰਪ ਜਾਣਾ ਸ਼ੁਰੂ ਹੋ ਗਿਆ। ਇੰਗਲੈਂਡ ਤੇ ਖੈਰ ਲੋਕ ਬੜੇ ਪੁਰਾਣੇ ਇੱਥੇ ਆਉਣਾ ਸ਼ੁਰੂ ਕੀਤਾ ਹੋਇਆ ਸੀ। ਹੁਣ ਥੋੜ੍ਹੇ ਚਿਰ ਪਹਿਲਾਂ ਸਟੱਡੀ ਵੀਜ਼ੇ 'ਤੇ ਬੜੇ ਲੋਕ ਇੰਗਲੈਂਡ ਆਏ। ਵੇਖੋ ਵੇਖੀ ਜਿਹਨੂੰ ਪੁੱਛੇ ਕਿੱਥੇ ਜਾਣਾ ਜੀ, ਇੰਗਲੈਂਡ ਜਾਣਾ। ਜਿਹਨੂੰ ਪੁੱਛੋ ਜੀ ਕਿੱਥੇ ਜਾਣਾ, ਇੰਗਲੈਂਡ ਜਾਣਾ। ਜੇ ਜਰਾ ਕੁ ਡੋਰ ਢਿੱਲੀ ਹੋਈ ਕੇਅਰ ਹੋਮ ਦੇ ਵੀਜ਼ੇ ਦੀ, ਤੇ ਹਰ ਬੰਦਾ ਸਟੂਡੈਂਟ ਸਟੱਡੀ ਸਟੂਡੀ ਭੁੱਲ ਕੇ ਕੇਅਰ ਹੋਮ ਦੇ ਵੀਜ਼ੇ ਵਾਲੇ ਪਾਸੇ ਪੈ ਗਿਆ। ਉਹ ਦੂਜੇ ਪਾਸੇ ਕੈਨੇਡਾ ਬੰਦਿਆਂ ਨੇ ਚੜ੍ਹਾਈ ਕੀਤੀ ਹੋਈ ਹੈ। ਜਿਹਨੂੰ ਪੁੱਛੋ ਪਲੱਸ ਟੂ ਕੀਤੀ ਹੈ, ਘੱਟ ਪੜ੍ਹਿਆ, ਵੱਧ ਪੜ੍ਹਿਆ, ਉਹਨੂੰ ਪੁੱਛੋ ਜੀ ਜਾਣਾ ਕੈਨੇਡਾ ਹੀ ਹੈ। ਉਹ ਕੈਨੇਡਾ ਦੇ ਬੁਰੇ ਹਾਲ ਕਰਤੇ ਵੇ। ਇੰਨੀ ਕੁ ਸੰਗਤ ਉੱਥੇ ਪਹੁੰਚ ਗਈ, ਹਿਸਾਬ ਲਾ ਲਓ ਸਟੂਡੈਂਟਾਂ ਦੀ, ਕਮਾਲ ਕਰਤੀ ਹੈ। ਉਹਨਾਂ ਨੇ ਤੋਬਾ ਕਰਤੀ ਹੈ। ਉਹ ਕਹਿੰਦੇ ਜੀ ਸਾਨੂੰ ਹੋਰ ਸਟੂਡੈਂਟ ਨਹੀਂ ਚਾਹੀਦੇ। ਇੰਗਲੈਂਡ ਨੇ ਤੋਬਾ ਕਰਤੀ, ਕਹਿੰਦੇ ਸਾਨੂੰ ਹੋਰ ਸਟੂਡੈਂਟ ਨਹੀਂ ਚਾਹੀਦੇ, ਕਿਉਂਕਿ ਕਹਿੰਦੇ ਵੀ ਤੁਸੀਂ ਇੱਥੇ ਹਨੇਰੀਆਂ ਲਿਆਤੀਆਂ। ਅਸੀਂ ਓਨੇ ਕੁ ਬੰਦੇ ਸੱਦੀ ਦੇ ਸੀ, ਸਾਲ ਬਾਅਦ ਜਿੰਨੀ ਕੁ ਲੋੜ ਹੁੰਦੀ ਸੀ ਉਹ ਬੰਦੇ ਪੱਕੇ ਹੋ ਜਾਂਦੇ ਸੀ, ਫਿਰ ਨਵੀਂ ਲੋੜ ਪੈ ਜਾਂਦੀ ਸੀ, ਫਿਰ ਨਵੇਂ ਆ ਜਾਂਦੇ ਸੀ। ਇਹ ਦੋ ਤਿੰਨਾਂ ਸਾਲਾਂ 'ਚ ਤੇ ਪੰਜਾਬੀਆਂ ਨੇ ਇੰਨੇ ਝੰਡੇ ਗੱਡੇ ਵੇ ਬਈ ਤੋਬਾ ਕਰਾਤੀ ਮੁਲਕਾਂ ਦੀ, ਹੱਥ ਖੜ੍ਹੇ ਕਰਤੇ ਵੇ। ਪੁਰਤਗਾਲ ਨੇ ਹੱਥ ਖੜ੍ਹੇ ਕੀਤੇ ਵੇ, ਇੰਗਲੈਂਡ ਨੇ ਹੱਥ ਖੜ੍ਹੇ ਕਰਤੇ ਵੇ, ਕੈਨੇਡਾ ਨੇ ਹੱਥ ਖੜ੍ਹੇ ਕਰਤੇ ਵੇ। ਜਿਹੜੇ ਇੱਕ ਦੋ ਮੁਲਕ ਬਚੇ ਵੇ ਨਾ, ਉਹ ਵੀ ਤਿਆਰੀ ਕਰਨ ਡਏ ਵੇ। ਉਹਨਾਂ ਨੂੰ ਪਤਾ ਲੱਗ ਗਿਆ ਵੀ ਪੰਜਾਬੀਆਂ ਨਾਲ ਮੱਥਾ ਲਾਉਣਾ ਸੌਖਾ ਨਹੀਂ ਗਾ। ਇਹ ਜੇ ਇੱਕ ਵਾਰੀ ਸ਼ੁਰੂ ਹੋ ਗਏ ਨਾ, ਫਿਰ ਇਹਨਾਂ ਬੰਦ ਨਹੀਂ ਹੋਣਾ। ਫਿਰ ਭਾਵੇਂ ਲੀਗਲ ਆਉਣ ਤੇ ਭਾਵੇਂ ਇਲੀਗਲ ਆਉਣ, ਇਹਨਾਂ ਐਂਟਰ ਹੋ ਹੀ ਜਾਣਾ, ਜਿੰਨੀ ਮਰਜ਼ੀ ਸਖਤੀ ਹੋ ਜਾਵੇ। ਤੁਸੀਂ ਯੂ ਐਸ ਏ ਵੇਖ ਲਓ, ਕਿੰਨੇ ਬਾਰਡਰ ਸਖਤ ਹੋਏ ਵੇ, ਫਿਰ ਵੀ ਆਪਣੇ ਲੋਕ ਜਾਈ ਜਾ ਰਹੇ ਵੇ, ਜਾਈ ਜਾ ਰਹੇ ਵੇ, ਜਾਈ ਜਾ ਰਹੇ ਵੇ। ਉੱਥੇ ਪਤਾ ਨਹੀਂ ਕੀ ਪੋਜੀਸ਼ਨ ਬਣਨੀ ਜਾ ਕੇ, ਕੰਮ ਮਿਲਣਾ ਨਹੀਂ ਮਿਲਣਾ, ਕਿਤੇ ਜੇਲ੍ਹ ਦੇ ਅੰਦਰ ਕਰ ਦੇਣ, ਕਈਆਂ ਨੂੰ ਵਾਪਸ ਭੇਜ ਦਿੰਦੇ ਵੇ, ਕਈਆਂ ਦੇ ਰਸਤੇ ਉਨੀ ਇੱਕੀ ਹੋ ਜਾਂਦੀ ਹੈ, ਲੇਕਿਨ ਫਿਰ ਵੀ ਪੰਜਾਬੀ ਬਾਜ਼ ਨਹੀਂ ਆਉਂਦੇ। ਫਿਰ ਜੇ ਕੋਈ ਕੰਮ ਸ਼ੁਰੂ ਕਰ ਲੈਣ, ਇੱਕ ਪੰਜਾਬੀ ਨੇ ਕੰਮ ਸ਼ੁਰੂ ਕੀਤਾ ਨਾ ਰੈਸਟੋਰੈਂਟ, ਦੂਜੇ ਨੇ ਰੈਸਟੋਰੈਂਟ ਹੀ ਖੋਲ੍ਹਣਾ। ਜੇ ਕਿਸੇ ਨੇ ਕੱਪੜੇ ਵੇਚਣ ਦਾ ਕੰਮ ਸ਼ੁਰੂ ਕੀਤਾ, ਸਟਾਲ ਲਾਉਣੇ, ਉਹਨੇ ਕੱਪੜੇ ਵੇਚਣਾ ਸ਼ੁਰੂ ਕਰਨਾ ਹੈ।
ਯਾਨੀ ਕਿ ਜਿਹਦੇ ਕੋਲ ਤੁਸੀਂ ਗਏ ਹੁੰਦੇ ਨਾ, ਉਹਦੀ ਰੀਸ ਹੀ ਤੁਸੀਂ ਕਰ ਲੈਂਦੇ ਹੋ। ਉਹ ਵੇਖਦੇ ਕੱਪੜਾ ਵੇਚਦੇ, ਮੈਂ ਵੀ ਕੱਪੜਾ ਵੇਚਣਾ। ਇਹਨੇ ਰੈਸਟੋਰੈਂਟ ਖੋਲ੍ਹਿਆ, ਮੈਂ ਵੀ ਰੈਸਟੋਰੈਂਟ ਖੋਲ੍ਹਣਾ। ਇਹਨੇ ਟੈਕਸੀ ਪਾਈ, ਮੈਂ ਵੀ ਟੈਕਸੀ ਪਾਉਣੀ, ਕਮਾਈ ਟੈਕਸੀ 'ਚ ਬੜੀ ਹੈ। ਯਾਨੀ ਕਿ ਆਪਣੇ ਦਿਮਾਗ ਨਾਲ ਕੋਈ ਕੰਮ ਨਹੀਂ ਕਰਨਾ, ਵੇਖਣਾ ਵੀ ਉਹ ਕੀ ਕਰਦਾ ਪਿਆ, ਰੀਸ ਕਰਨੀ ਹੈ। ਅਗਲੇ ਭਾਵੇਂ ਬੈਂਕ 'ਚੋਂ ਲੋਨ ਲੈ ਕੇ ਕੰਮ ਸ਼ੁਰੂ ਕੀਤਾ ਹੋਵੇ, ਲੇਕਿਨ ਇਹ ਨਹੀਂ ਸੋਚਦੇ। ਉਹ ਸੋਚਦੇ ਨਹੀਂ ਨਹੀਂ, ਇਹ ਮੋਟੇ ਪੈਸੇ ਕਮਾਏ ਵੇ, ਕਿਤੋਂ ਮਕਾਨ ਲਏ ਵੇ, ਗੱਡੀ ਰੱਖੀ ਹੈ। ਕਰਜ਼ਾ ਨਹੀਂ ਵੇਖਣਾ ਅਗਲੇ ਨੇ। ਪੰਜਾਬੀ ਕਰਜ਼ੇ ਵੀ ਲੈ ਲੈਂਦੇ, ਕਰਦੇ ਕੋਈ ਨਹੀਂ, ਹੌਲੀ ਲਾਹ ਲਾਂਗੇ। ਇੱਥੇ ਜੇ ਇੱਕ ਵਾਰੀ ਘਰ ਆਪਣਾ ਲੈ ਲੈਣ ਨਾ, ਉਹ ਭਾਵੇਂ ਪੱਚੀ ਸਾਲ ਦੀਆਂ ਕਿਸ਼ਤਾਂ ਹੋਣ, ਉਹ ਇਹ ਨਹੀਂ ਸਮਝਦੇ ਵੀ ਪੱਚੀ ਸਾਲ ਦਾ ਦਿਮਾਗ 'ਤੇ ਕਰਜ਼ਾ ਚੜ੍ਹ ਗਿਆ, ਮਕਾਨ ਲੈ ਲਿਆ। ਉਹ ਟੌਰ ਜਮਾਉਂਦੇ, ਬਸ ਜੀ ਮਕਾਨ ਲੈ ਲਿਆ ਆਪਣਾ, ਹੁਣ ਤਾਂ ਮੌਜਾਂ ਲੱਗ ਗਈਆਂ ਇੰਗਲੈਂਡ ਜਾਂ ਕੈਨੇਡਾ ਦੇ ਵਿੱਚ। ਇਸ ਕਰਕੇ ਨਵੀਂ ਕਾਢ ਕੱਢੋ ਕੋਈ। ਜੇ ਵੇਖਿਆ ਵੀ ਮੁਲਕ ਤੁਹਾਨੂੰ ਨਹੀਂ ਚੱਲਦਾ ਪਿਆ ਤਾਂ ਉੱਥੇ ਜਾਣ ਦੀ ਲੋੜ ਨਹੀਂ, ਉੱਥੇ ਕੋਈ ਰਿਸਪੈਕਟ ਨਹੀਂ ਜੀ। Thank you very much ਤੁਹਾਡਾ ਸਭ ਦਾ।